ਢਾਡੀ ਜੱਥਾ ਜ਼ਿਕਰ ਕਰਕੇ ਗਿਆ ਹੈ ਕਿ ਬਹੁਤ ਮੁਸ਼ੱਕਤ ਦੇ ਨਾਲ ਜ਼ਾਲਮ ਨੂੰ ਲੱਭਿਆ। ਜਦੋਂ ਜਨਰਲ ਵੈਦਿਆ ਦੀ ਘਰਵਾਲੀ ਰਾਤ ਸੁੱਤੀ ਹੈ, ਉਹਦਾ ਮੈਂ ਸੁਪਨਾ ਪੇਸ਼ ਕਰਨ ਲੱਗਾ, ਤੁਹਾਡੀ ਕਿਰਪਾ ਦੇ ਨਾਲ ਆਪਣੀ ਕਲਮ ਤੋਂ ਲਿਖਿਆ ਹੈ। ਉਹਨੇ ਸੁਪਨਾ ਪੇਸ਼ ਕੇ, ਸੁਪਨਾ ਨੂੰ ਰਾਤ ਆਇਆ ਤੇ ਕਹਿੰਦੀ, ਸਵੇਰੇ ਉੱਠ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ, ਪਤੀ ਦੇਵ, ਜਾਪਦਾ ਆਪਣੀ ਵਾਰੀ ਵੀ ਆਉਣ ਵਾਲੀ ਹੈ। ਸਿੰਘ ਆਪਣਾ ਵੈਰ ਨਹੀਂ ਛੱਡਦੇ। ਇਹਨਾਂ ਲੰਡਨ ਵਿੱਚ ਜਾ ਕੇ ਓਡਵਾਇਰ ਨੂੰ ਸੋਧਿਆ, ਇਹਨਾਂ ਇੰਦਰਾ ਗਾਂਧੀ ਨਹੀਂ ਛੱਡੀ। ਯਾਦ ਰੱਖ, ਆਪਣੀ ਵਾਰੀ ਵੀ ਛੇਤੀ ਆਵੇਗੀ। ਪਰ ਹੰਕਾਰ ਦਾ ਭਰਿਆ ਹੋਇਆ ਜਨਰਲ ਵੈਦਿਆ ਕਹਿੰਦਾ, ਭਾਗਵਾਨੇ ਯਾਦ ਰੱਖ, ਮੇਰੇ ਹੁਕਮ ਤੋਂ ਬਿਨਾ ਇਸ ਪੂਨੇ ਸ਼ਹਿਰ ਦੇ ਵਿੱਚ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਮੇਘ ਵਰਨ ਦੇ ਵਿੱਚ ਸਵਾਲ ਅਤੇ ਜਵਾਬ ਜੋ ਹੋ ਰਹੇ ਨੇ, ਜੋ ਘਰਵਾਲੀ ਕੀ ਕਹਿ ਰਹੀ ਹੈ ਤੇ ਜਨਰਲ ਵੈਦਿਆ ਕਹਿ ਰਿਹਾ, ਦਾਸ ਦਾ ਜੱਥਾ ਐਉ ਵੀ ਨਹੀਂ ਕਰ ਰਿਹਾ ਜੀ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡ ਖੇਤ।
ਵੈਦੇ ਦੀ ਘਰਵਾਲੀ ਕਹਿੰਦੀ, ਰੋ ਰੋ ਕੇ ਤਰਲੇ ਲੈਂਦੀ, ਅੱਖੀਆਂ ਚੋਂ ਨੀਰ ਪਈ ਡੋਲੇ, ਕੰਬਦੀ ਮੂੰਹੋਂ ਬੋਲੇ, ਰਾਤੀ ਪਤੀ ਜੀ ਸੁਪਨਾ ਇੱਕ ਆਇਆ, ਸੁਪਨੇ 'ਚ ਆਣ ਸਿੰਘਾਂ ਨੇ ਸਾਨੂੰ ਗੋਲੀਆਂ ਮਾਰ ਕੇ ਉਡਾਇਆ। ਸੁਪਨੇ 'ਚ ਆਣ ਸਿੰਘਾਂ ਨੇ।
ਵੇਦਾ ਸੀ ਪਿਆ ਸਮਝਾਵੇ, ਰੋਬ ਨਾ ਆਖ ਸੁਣਾਵੇ, ਸਾਡਾ ਹੈ ਜ਼ੋਰ ਪੈ ਗਿਆ, ਹੁਣ ਨਾ ਕੋਈ ਡਰ ਰਹਿ ਗਿਆ। ਮੈਂ ਤਾਂ ਮਾਰ ਦਿੱਤੇ ਸਾਰੇ ਨੇ ਜਜਾਰੂ, ਹੁਕਮ ਬਗੈਰ ਮੇਰੇ ਨਾ ਕੋਈ ਪੁੰਨੇ ਚ ਪਰਿੰਦਾ ਪਰ ਮਾਰੂ। ਹੁਕਮ ਬਗੈਰ ਮੇਰੇ ਨਾ।
ਵੈਦੇ ਦੀ ਘਰਵਾਲੀ ਕਹਿੰਦੀ, ਰੋ ਰੋ ਕੇ ਤਰਲੇ ਲੈਂਦੀ, ਅੱਖੀਆਂ ਚੋਂ ਨੀਰ ਪਿਆ ਡੋਲੇ, ਕੰਬਦੀ ਮੂੰਹੋਂ ਬੋਲੇ, ਰਾਤੀ ਸੁਪਨਾ ਪਤੀ ਜੀ ਇੱਕ ਆਇਆ, ਸੁਪਨੇ 'ਚ ਆਣ ਸਿੰਘਾਂ ਨੇ ਸਾਨੂੰ ਗੋਲੀਆਂ ਮਾਰ ਕੇ ਉਡਾਇਆ। ਸੁਪਨੇ 'ਚ ਆਣ ਸਿੰਘਾਂ ਨੇ।
ਉਹ ਵੇਦਾ ਸੀ ਪਿਆ ਸਮਝਾਵੇ, ਰੋਬ ਨਾ ਆਖ ਸੁਣਾਵੇ, ਸਾਡਾ ਹੈ ਜ਼ੋਰ ਪੈ ਗਿਆ, ਹੁਣ ਨਾ ਕੋਈ ਡਰ ਰਹਿ ਗਿਆ। ਮੈਂ ਤਾਂ ਮਾਰ ਦਿੱਤੇ ਸਾਰੇ ਨੇ ਜਜਾਰੂ, ਹੁਕਮ ਬਗੈਰ ਮੇਰੇ ਨਾ ਕੋਈ ਪੁੰਨ ਚ ਪਰਿੰਦਾ ਪਰ ਮਾਰੂ। ਹੁਕਮ ਬਗੈਰ ਮੇਰੇ ਨਾ।
ਉਹ ਸਿੰਘ ਨਾ ਛੱਡਦੇ ਵੈਰ, ਸਾਨੂੰ ਨਾ ਦਿਸਦੀ ਖੈਰ। ਸਿੰਘਾਂ ਨਾਲ ਵੈਰ ਵਧਾ ਕੇ ਤਖਤੇ ਅਕਾਲ ਢਹਾ ਕੇ ਬੜਾ ਤੁਸਾਂ ਨੇ ਪਾਪ ਹੈ ਕਮਾਇਆ। ਸੁਪਨੇ 'ਚ ਆਣ ਸਿੰਘਾਂ ਨੇ ਸਾਨੂੰ ਗੋਲੀਆਂ ਮਾਰ ਕੇ ਉਡਾਇਆ। ਸੁਪਨੇ 'ਚ ਆਣ ਸਿੰਘਾਂ ਨੇ।
ਉਹ ਹੌਸਲਾ ਦਿਲ ਵਿੱਚ ਰੱਖ, ਸੁਪਨੇ ਨਾ ਹੁੰਦੇ ਸੱਚ। ਸਾਰੇ ਸਿੰਘ ਗੱਡੀ ਚਾੜ ਤੇ ਗੋਲੀਆਂ ਨਾਲ ਰਾੜ ਤੇ, ਉਹ ਵੀ ਮਾਰ ਦਿੱਤਾ ਜੋ ਬਣਿਆ ਸੀ ਪਾਰੂ। ਹੁਕਮ ਬਗੈਰ ਮੇਰੇ ਨਾ ਕੋਈ ਪੁੰਨੇ ਚ ਪਰਿੰਦਾ ਪਰ ਮਾਰੂ। ਹੁਕਮ ਬਗੈਰ ਮੇਰੇ ਨਾ।
ਜੇ ਲੰਡਨ ਜਾ ਸਕਦੇ, ਜੇ ਲੰਡਨ ਇਹ ਜਾ ਨਹੀਂ ਸਕਦੇ, ਇੱਥੇ ਵੀ ਆ ਨਹੀਂ ਸਕਦੇ। ਗੁਰੂ ਤੋਂ ਜਾਨ ਵਾਰਦੇ, ਜੰਗਾਂ ਵਿੱਚ ਨਹੀਂ ਹਾਰਦੇ। ਦਸਵੇਂ ਪਿਤਾ ਨੇ ਇਹਨਾਂ ਨੂੰ ਸਜਾਇਆ। ਸੁਪਨੇ 'ਚ ਆਣ ਸਿੰਘਾਂ ਨੇ ਸਾਨੂੰ ਗੋਲੀਆਂ ਮਾਰ ਕੇ ਉਡਾਇਆ। ਸੁਪਨੇ 'ਚ ਆਣ ਸਿੰਘਾਂ ਨੇ।
ਓਹੋ ਹੁਣ ਸਿੰਘ ਨਾ ਰਹਿ ਗਏ, ਹੌਸਲੇ ਸਭ ਦੇ ਢਹਿ ਗਏ। ਦੱਸੇ ਮੈਂ ਹੱਥ ਕਰਾਰੇ, ਚੁਣ ਚੁਣ ਕੇ ਮੈਂ ਤਾਂ ਮਾਰੇ। ਇੱਥੇ ਆਉਣ ਲਈ ਕੋਈ ਨਾ ਵਿਚਾਰੂ। ਹੁਕਮ ਬਗੈਰ ਮੇਰੇ ਨਾ ਕੋਈ ਪੁੰਨੇ ਚ ਪਰਿੰਦਾ ਪਰ ਮਾਰੂ। ਹੁਕਮ ਬਗੈਰ ਮੇਰੇ ਨਾ।
ਇੰਦਰਾ ਨੇ ਹੁਕਮ ਸੁਣਾਇਆ, ਤੁਹਾਨੂੰ ਸੀ ਅੱਗੇ ਲਾਇਆ। ਸਿੰਘਾਂ ਨੇ ਉਹ ਨਾ ਛੱਡੀ, ਚਾੜਤੀ ਉਹ ਵੀ ਗੱਡੀ। ਗੁਰੂ ਆਪਣੇ ਦਾ ਬਦਲਾ ਚੁਕਾਇਆ। ਸੁਪਨੇ 'ਚ ਆਣ ਸਿੰਘਾਂ ਨੇ ਸਾਨੂੰ ਗੋਲੀਆਂ ਮਾਰ ਕੇ ਉਡਾਇਆ।
ਸੁਪਨੇ ਚ ਆਣ ਸਿੰਘਾਂ ਨੇ।
ਉਹ ਧੋਖੇ ਵਿੱਚ ਇੰਦਰਾ ਰਹਿ ਗਈ, ਆਪਣੇ ਸਮਝ ਕੇ ਬਹਿ ਗਈ। ਜਿਨ੍ਹਾਂ ਦਾ ਤਖਤ ਟਵਾਇਆ, ਉਹਨਾਂ ਨੂੰ ਲਾਗੇ ਲਾਇਆ। ਜਿਹੜਾ ਇੰਜ ਕਰੂ ਕਸ਼ਟ ਸਹਾਰੂ, ਹੁਕਮ ਬਗੈਰ ਮੇਰੇ ਨਾ ਕੋਈ ਪੁੰਨੇ ਚ ਪਰਿੰਦਾ ਪਰ ਮਾਰੂ। ਹੁਕਮ ਬਗੈਰ ਮੇਰੇ ਨਾ।
ਪਤਾ ਨਹੀਂ ਕਿੱਥੋਂ ਆਵਣ, ਸਾਨੂੰ ਉਹ ਮਾਰ ਮਕਾਵਣ। ਅਰਸ਼ਾਂ ਤੋਂ ਉੱਤਰ ਆਉਂਦੇ, ਜੋਬਨ ਗਿਲਵਾਰਾਂ ਗਾਉਂਦੇ। ਅਜੇ ਤੀਕ ਕੋਈ ਨਹੀਂ ਬਚ ਪਾਇਆ। ਸੁਪਨੇ ਚ ਆਣ ਸਿੰਘਾਂ ਨੇ ਸਾਨੂੰ ਗੋਲੀਆਂ ਮਾਰ ਕੇ ਉਡਾਇਆ। ਸੁਪਨੇ ਚ ਆਣ ਸਿੰਘਾਂ ਨੇ।
ਜਿਹੜਾ ਚੱਲ ਇੱਥੇ ਆਊ, ਜਿਉਂਦਾ ਨਾ ਬਚ ਕੇ ਜਾਊ। ਗਦਲੀ ਦਾ ਜੱਸ ਲਖਾਰੀ ਲਿਖਦਾ ਹੈ ਵਾਰ ਤਸਾਰੀ। ਮੈਂ ਤਾਂ ਉਸ ਦੀ ਵੀ ਭੁਗਤ ਸਵਾਰੂ, ਹੁਕਮ ਬਗੈਰ ਮੇਰੇ ਨਾ ਕੋਈ ਪੁਣੇ ਚ ਪਰਿੰਦਾ ਪਰ ਮਾਰੂ। ਹੁਕਮ ਬਗੈਰ ਮੇਰੇ ਨਾ।